ਪਤੀ ਦੀ ਜ਼ਮਾਨਤ ਅਤੇ ਆਪਣੀ ਡਿਲੀਵਰੀ ਲਈ ਚਿੱਟਾ ਵੇਚਣ ਲੱਗੀ ਗਰਭਵਤੀ ਔਰਤ ਸਾਥੀ ਸਮੇਤ ਕਾਬੂ। ਪਤੀ ਦੇ ਜੇਲ੍ਹ ਜਾਣ ਤੋਂ ਬਾਅਦ ਪਤਨੀ ਨੇ ਘਰ ਚਲਾਉਣ ਅਤੇ ਆਪਣੀ ਡਿਲੀਵਰੀ ਲਈ ਪੈਸੇ ਇਕੱਠੇ ਕਰਨ ਲਈ ਨਸ਼ੇ ਦੇ ਧੰਦੇ ਵਿੱਚ ਕਦਮ ਰੱਖਿਆ। Khanna ਪੁਲਿਸ ਨੇ ਕਾਰਵਾਈ ਕਰਦਿਆਂ 7 ਮਹੀਨੇ ਦੀ ਗਰਭਵਤੀ ਮਾਹੀ
ਜਿਹਦੇ ਪਿੱਛੇ ਇੱਕ ਲੇਡੀ ਬੈਠੀ ਹੋਈ ਹੈ। ਇਹ ਆ ਰਹੇ ਸੀਗੇ ਤੇ ਜਦੋਂ ਨਾਕਾ ਦੇਖ ਕੇ ਨੇ ਮੁੰਨੇ ਵਿਅਕਤੀ ਨੇ, ਜਿਹਦਾ ਨਾਮ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਸੁਖਮੰਦਰ ਸਿੰਘ ਏਲੀਅਸ ਸੁੱਖਾ ਹੈ, ਤੇ ਜਿਹੜੀ ਉਹਦੇ ਨਾਲ ਲੇਡੀ ਸੀ ਉਹਦਾ ਨਾਮ ਮਾਹੀ ਰਾਜਪੂਤ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪਤੀ ਦੀ ਜ਼ਮਾਨਤ ਅਤੇ ਆਪਣੀ ਡਿਲੀਵਰੀ ਲਈ ਚਿੱਟਾ ਵੇਚਣ ਲੱਗੀ ਗਰਭਵਤੀ ਔਰਤ ਸਾਥੀ ਸਮੇਤ ਕਾਬੂ। ਪਤੀ ਦੇ ਜੇਲ੍ਹ ਜਾਣ ਤੋਂ ਬਾਅਦ ਪਤਨੀ ਨੇ ਘਰ ਚਲਾਉਣ ਅਤੇ ਆਪਣੀ ਡਿਲੀਵਰੀ ਲਈ ਪੈਸੇ ਇਕੱਠੇ ਕਰਨ ਲਈ ਨਸ਼ੇ ਦੇ ਧੰਦੇ ਵਿੱਚ ਕਦਮ ਰੱਖਿਆ। Khanna ਪੁਲਿਸ ਨੇ ਕਾਰਵਾਈ ਕਰਦਿਆਂ 7 ਮਹੀਨੇ ਦੀ ਗਰਭਵਤੀ ਮਾਹੀ ਰਾਜਪੂਤ ਅਤੇ ਉਸਦੇ ਸਾਥੀ ਸੁਖਵਿੰਦਰ ਸਿੰਘ ਉਰਫ ਸੁੱਖਾ ਨੂੰ 15 ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕਰ ਲਿਆ ਹੈ। ਦੋਵਾਂ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਪੁਲਿਸ ਨੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਿਕ ਮਾਹੀ ਰਾਜਪੂਤ ਅੰਮ੍ਰਿਤਸਰ ਦੇ ਸੁਲਤਾਨਵਿੰਡ ਇਲਾਕੇ ਦੀ ਰਹਿਣ ਵਾਲੀ ਹੈ। ਉਸ ਦਾ ਪਤੀ ਅਰਸ਼ਦੀਪ ਸਿੰਘ ਇੱਕ ਮਹੀਨਾ ਪਹਿਲੇ ਡਕੈਤੀ ਦੀ ਯੋਜਨਾ ਬਣਾਉਂਦੇ ਪੁਲਿਸ ਦੇ ਹੱਥ ਚੜ੍ਹ ਗਿਆ ਸੀ ਅਤੇ ਇਸ ਵੇਲੇ ਜੇਲ੍ਹ ਵਿੱਚ ਹੈ। ਪਤੀ ਦੇ ਗ੍ਰਿਫਤਾਰ ਹੋਣ ਤੋਂ ਬਾਅਦ ਮਾਹੀ ਨੇ ਸੁੱਖਾ ਦੇ ਨਾਲ ਮਿਲ ਕੇ ਚਿੱਟਾ ਸਪਲਾਈ ਕਰਨਾ ਸ਼ੁਰੂ ਕਰ ਦਿੱਤਾ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮਾਹੀ ਨੇ ਆਪਣੇ ਪਤੀ ਦੀ ਜ਼ਮਾਨਤ ਅਤੇ ਆਪਣੀ ਗਰਭ ਅਵਸਥਾ, ਇਸ ਕਰਕੇ ਉਹ ਸੁੱਖਾ ਨਾਲ ਮਿਲ ਕੇ ਨਸ਼ੇ ਦੀ ਸਪਲਾਈ ਕਰ ਰਹੀ ਸੀ। ਡੀਐਸਪੀ ਅਮਰਪਾਲ ਸਿੰਘ ਮੁਤਾਬਿਕ ਥਾਣਾ ਸਿਟੀ Khanna ਦੇ ਏਐਸਆਈ ਪ੍ਰਗਟ ਸਿੰਘ ਪੁਲਿਸ ਪਾਰਟੀ ਸਮੇਤ ਮੁੱਖ ਗੇਟ ਨੇੜੇ ਨਾਕਾਬੰਦੀ ਉਪਰੰਤ ਮੌਜੂਦ ਸਨ। ਇਸ ਦੌਰਾਨ ਇੱਕ ਮੋਟਰਸਾਈਕਲ ਆਉਂਦਾ ਦਿਖਿਆ। ਪੁਲਿਸ ਨੂੰ ਦੇਖ ਕੇ ਮੋਟਰਸਾਈਕਲ ਸਵਾਰ ਸੁਖਵਿੰਦਰ ਸਿੰਘ ਨੇ ਮੋੜਨ ਦੀ ਕੋਸ਼ਿਸ਼ ਕੀਤੀ, ਪਰ ਟ੍ਰੈਫਿਕ ਕਾਰਨ ਰੁਕ ਗਿਆ। ਉਸ ਨੇ ਜੇਬ ਵਿੱਚੋਂ ਇੱਕ ਲਿਫਾਫਾ ਕੱਢ ਕੇ ਪਿੱਛੇ ਬੈਠੀ ਔਰਤ ਮਾਹੀ ਨੂੰ ਦੇ ਦਿੱਤਾ। ਮਾਹੀ ਨੇ ਘਬਰਾ ਕੇ ਉਹ ਲਿਫਾਫਾ ਸੜਕ ਕਿਨਾਰੇ ਸੁੱਟ ਦਿੱਤਾ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਦੋਵਾਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ। ਸੁੱਟੇ ਲਿਫਾਫੇ ਦੀ ਜਾਂਚ ਕਰਨ ਤੋਂ 15 ਗ੍ਰਾਮ ਹੈਰੋਇਨ ਬਰਾਮਦ ਹੋਈ। ਪੁਲਿਸ ਦੋਵਾਂ ਤੋਂ ਪੁੱਛਗਿੱਛ ਕਰ ਰਹੀ ਹੈ ਅਤੇ ਪਤਾ ਲਗਾ ਰਹੀ ਹੈ ਕਿ ਇਸ ਨੈਟਵਰਕ ਦੇ ਵਿੱਚ ਹੋਰ ਕਿਹੜੇ-ਕਿਹੜੇ ਲੋਕ ਸ਼ਾਮਲ ਹਨ।
ਇਹ ਅਸੀਂ ਪ੍ਰਗਟ ਸਿੰਘ ਦਾ ਨਾਕਾ ਲੱਗਿਆ ਹੋਇਆ ਸੀਗਾ ਤੇ ਮੇਨ ਰੋਡ ਦੇ ਉੱਪਰ ਹੀ, ਤੇ ਇਹਨਾਂ ਨੇ ਦੇਖਿਆ ਵੀ ਇੱਕ ਮੋਟਰਸਾਈਕਲ ਸਵਾਰ ਮੋਨਾ ਵਿਅਕਤੀ, ਜਿਹਦੇ ਪਿੱਛੇ ਇੱਕ ਲੇਡੀ ਬੈਠੀ ਹੋਈ ਹੈ, ਇਹ ਆ ਰਹੇ ਸੀਗੇ ਤੇ ਜਦੋਂ ਨਾਕਾ ਦੇਖ ਕੇ ਇਹਨੇ ਮੁੰਨੇ ਵਿਅਕਤੀ ਨੇ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਿਆ ਵੀ ਸੁਖਮੰਦਰ ਸਿੰਘ ਏਲੀਅਸ ਸੁੱਖਾ ਹੈ, ਤੇ ਜਿਹੜੀ ਉਹਦੇ ਨਾਲ ਲੇਡੀ ਸੀ ਉਹਦਾ ਨਾਮ ਮਾਹੀ ਮਾਹੀ ਰਾਜਪੂਤ ਹੈ ਤੇ ਉਹਦੇ ਹਸਬੰਡ ਦਾ ਨਾਮ ਅਰਸ਼ਦੀਪ ਹੈ, ਜਿਹੜੀ ਸੁਲਤਾਨਵਿੰਡ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਹੈ। ਇਹਨੇ ਇੱਕ ਆਪਦੇ ਲੋਅਰ ਦੀ ਜੇਬ ਚੋਂ ਲਿਫਾਫੀ ਕੱਢ ਕੇ ਛੋਟੀ ਜਿਹੀ ਉਹ ਪਿੱਛੇ ਬੈਠੀ ਲੇਡੀ ਨੂੰ ਫੜਾਤੀ ਤੇ ਉਹਨੇ ਸੁੱਟ ਦਿੱਤੀ। ਜਦੋਂ ਇਹਨਾਂ ਨੂੰ ਸ਼ੱਕ ਦੇ ਬਿਨਾਹ ਤੇ ਕਾਬੂ ਕਰਕੇ ਤੇ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜੀ ਲਿਫਾਫੀ ਸੀ ਉਹਦੇ 'ਚ ਦੇਖਿਆ ਗਿਆ ਤਾਂ ਉਹਦਾ ਜਿਹੜਾ ਉਹਦੇ 'ਚ ਸਮਾਨ ਸੀ ਉਹਦਾ ਵਜ਼ਨ ਕੀਤਾ ਗਿਆ ਉਹ 15 ਗ੍ਰਾਮ ਨਿਕਲਿਆ, ਜਿਹਨੂੰ ਬਾਅਦ ਚ ਅਸੀਂ ਜਿਹੜੀ ਸਾਡੀ ਐਨਡੀਪੀਐਸ ਕਿੱਟ ਹੁੰਦੀ ਹੈ, ਡਰੱਗ ਡਿਟੈਕਸ਼ਨ ਟੈਸਟ, ਉਹਦੇ 'ਚ ਚੈੱਕ ਕੀਤਾ ਗਿਆ ਤਾਂ ਉਹ ਹੀਰੋਇਨ ਸੀ। ਇਹਨਾਂ ਦੋਨਾਂ ਦੇ ਉੱਤੇ FIR number 98 under section 2185 PS city 1 ਦਰਜ ਕਰਕੇ ਤੇ ਕਾਰਵਾਈ ਸ਼ੁਰੂ ਕੀਤੀ ਗਈ।
ਇਹਨਾਂ ਤੋਂ ਪਹਿਲੇ ਵੀ ਪਰਚੇ ਦਰਜ ਨੇ?
ਉਹ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਪਤਾ ਕਰ ਰਹੇ ਹਾਂ। ਇਹ ਜ਼ਰੂਰ ਪਤਾ ਲੱਗਿਆ ਵੀ ਜਿਹੜਾ ਉਹਦਾ ਮਾਹੀ ਰਾਜਪੂਤ ਦਾ ਹਸਬੰਡ ਹੈ ਅਰਸ਼ਦੀਪ ਸਿੰਘ ਏਲੀਅਸ ਗੋਪੀ, ਉਹ ਮਹੀਨਾ 2 ਮਹੀਨੇ ਪਹਿਲਾਂ ਦਾ 399 402 ਡਕੈਤੀ ਦੀ ਤਿਆਰੀ 'ਚ ਪਹਿਲਾਂ ਹੀ ਜੇਲ੍ਹ 'ਚ ਹੈ।